ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਗੇ ਜਦੋਂ ਨੀਵੇਂ ਪੁਲ ਨੂੰ ਜਾਂਦੇ ਆ ਜੀ, ਚੌਂਕ ਦੇ ਵਿੱਚ ਗੁਰੂ ਸਾਹਿਬ ਤੇ ਸਾਹਿਬਜ਼ਾਦਿਆਂ ਦੇ ਪੋਸਟਰ ਲੱਗੇ ਆ। ਇਹ ਪੋਸਟਰ ਬਹੁਤ ਸੋਹਣੇ ਲੱਗਦੇ ਆ ਲੱਗੇ, ਤੇ ਇਹ ਪੋਸਟਰਾਂ ਦੇ ਨਾਲ ਅੱਜ ਕੱਲ੍ਹ ਦੀ ਪੀੜ੍ਹੀ ਤੇ ਪ੍ਰਭਾਵ ਪੂਰਾ ਪੈਂਦਾ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਆਹ ਦਿਨਾਂ ਦੇ ਵਿੱਚ ਪਤਾ ਲੱਗਦਾ ਵੀ ਸਾਡੇ ਚਾਰ ਸਾਹਿਬਜ਼ਾਦਿਆਂ ਨਾਲ ਕੀ ਹੋਇਆ ਸੀ, ਸਾਡੇ ਗੁਰੂ ਸਾਹਿਬ ਦੇ ਪਰਿਵਾਰ ਨਾਲ ਕੀ ਹੋਇਆ ਸੀ, ਹਨਾ, ਪਤਾ ਲੱਗਦਾ। ਤੇ ਖਾਲਸਾ ਸੇਵਾ ਸੁਸਾਇਟੀ ਵੱਲੋਂ ਲਾਏ ਗਏ ਆ, ਅਸੀਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹ ਪੋਸਟਰ ਬਹੁਤ ਸੋਹਣੇ ਲੱਗਦੇ ਵੀਰੇ ਲੱਗੇ। ਤੇ ਆਜੋ ਇੱਧਰ ਸਾਡੇ ਭਰਾ ਲੇਬਰ ਵਾਲੇ ਖੜੇ ਆ, ਉਹਨਾਂ ਨਾਲ ਗੱਲ ਕਰਦੇ ਆ, ਆਜੋ ਜੀ।
ਬਹੁਤ ਫੋਟੋ ਕਰ ਕਰ ਲਿਜਾਂਦੇ ਦੇਖਦੇ ਆ ਜੀ।
ਹਾਂਜੀ, ਹਾਂ।
ਬਹੁਤ ਜਾਣੀ ਦਾ ਇਹਦਾ ਪ੍ਰਭਾਵ ਪੈਂਦਾ।
ਪ੍ਰਭਾਵ। ਬਾਪੂ ਜੀ ਦੱਸੋ ਜੀ, ਇਹ ਚੀਜ਼ ਜਿਹੜੀ ਲਾਈ ਆ ਇਹ ਚੌਂਕ ਦੇ ਵਿੱਚ, ਇਹਦਾ ਪ੍ਰਭਾਵ ਪੂਰਾ ਪੈਂਦਾ ਅੱਜ ਕੱਲ੍ਹ ਦੀ ਪੀੜ੍ਹੀ ਤੇ?
ਹਾਂਜੀ, ਪੂਰਾ।
ਪਤਾ ਲੱਗ
ਹਾਂਜੀ, ਸਾਡੇ ਵੱਡੇ ਵਡੇਰਿਆਂ ਦਾ, ਜਿਵੇਂ ਸਾਨੂੰ ਪਤਾ, ਗਾਂਹ ਸਾਡੇ ਬੱਚਿਆਂ ਨੂੰ ਪਤਾ ਲੱਗੇਗਾ।
ਹਾਂ, ਇਹ ਚੀਜ਼ ਲਾਈ ਆ, ਇਹਦੇ ਬਾਰੇ ਪਤਾ ਲੱਗਦਾ ਹਨਾ?
ਹਾਂ, ਪਤਾ ਲੱਗਦਾ।
ਹਾਂ, ਇਹ ਬਹੁਤ ਸੋਹਣੀ ਚੀਜ਼ ਲਾਈ ਆ।
ਧੰਨਵਾਦ ਉਹਨਾਂ ਦੇ ਜਿਨ੍ਹਾਂ ਨੇ ਸਾਡੇ ਬੱਚਿਆਂ ਨੇ ਇਹ ਕੰਮ ਚਲਾਇਆ। ਹਾਂ। ਐਂ ਚਲਾਉਂਦੇ ਰਹਿਣ ਤੇ ਸਾਡੀ ਪੀੜ੍ਹੀ ਬਦਲ ਜੂਗੀ
ਸਾਡੀ ਪੀੜ੍ਹੀ, ਹਾਂ, ਇਹ ਸਿੱਖ ਇਤਿਹਾਸ ਬਾਰੇ ਜਾਣਨ ਲੱਗ ਜੂ।
ਬਹੁਤ ਜ਼ਿਆਦੇ।
ਹਾਂ, ਇਹ ਚੀਜ਼ਾਂ ਲਾਉਣ ਨਾਲ ਪਤਾ ਲੱਗਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਈ, ਲੰਘਦੇ
ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਜੀ ਇਹ ਚੀਜ਼ ਦਾ।
ਹਾਂ,
ਇਹ ਚੀਜ਼ ਲਾਉਣ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ।
ਹਾਂ, ਪੋਸਟਰ ਲਾਉਣ ਨਾਲ ਪੂਰਾ ਪ੍ਰਭਾਵ ਪੈਂਦਾ।
ਹੁਣ ਕਈ ਬੱਚਿਆਂ ਨੂੰ ਪਤਾ ਹੀ ਨਹੀਂਗਾ ਵੀ ਇਹ ਚੀਜ਼ ਕੀ ਆ। ਉਹ ਆ ਕੇ ਇੱਥੇ ਪੁੱਛਦੇ ਦੱਸਦੇ ਆ, ਫਿਰ ਉਹਨਾਂ ਨੂੰ ਦੱਸੀਦਾ, ਸਾਰਾ ਕੁਝ ਸਮਝਾਈਦਾ ਉਹਨਾਂ ਨੂੰ।
ਠੀਕ ਹੈ।
ਇਹ ਪਹਿਲਾਂ ਗੁਰੂਆਂ ਨੇ ਐਂ ਕੀਤਾ ਸੀਗਾ ਵੀ ਇਸ ਤਰ੍ਹਾਂ ਸ਼ਹੀਦੀਆਂ ਦਿੱਤੀਆਂ, ਇਸ ਕਾਰਨ ਵੀ ਇਹ ਬਹੁਤ ਵਧੀਆ ਚੀਜ਼ ਆ।
ਹਾਂ, ਸਿੱਖ ਧਰਮ ਦੇ ਲਈ ਸ਼ਹੀਦੀਆਂ ਦਿੱਤੀਆਂ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਗੱਲ ਆ ਬਾਈ ਜੀ। ਤੇ ਵੀਡੀਓ ਪਾ ਦਈਏ ਤੁਹਾਡੀ? ਪਾ ਦਈਏ, ਓਕੇ, ਚੱਲ ਠੀਕ ਆ।